ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਾਨੀ ਕੋਈ ਨਹੀਂ ਦੁਨੀਆ ਉੱਤੇ। ਸਿੱਖੋ, ਇੱਕ ਚੀਜ਼ ਦਾ ਮਾਣ ਕਰਿਆ ਕਰੋ, ਤੁਹਾਡੇ ਕੋਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਗੁਰੂ ਹੈ, ਉਹਦੇ ਵਰਗਾ ਕੋਈ ਨਹੀਂ, ਉਹਦੇ ਵਰਗਾ ਦਾਤਾ ਕੋਈ ਨਹੀਂ, ਉਹਦੇ ਵਰਗਾ ਜਰਨੈਲ ਕੋਈ ਨਹੀਂ, ਉਹਦੇ ਵਰਗਾ ਗੁਰੂ ਕੋਈ ਨਹੀਂ। ਸਾਡੀਆਂ ਸਾਰੀਆਂ ਜ਼ਿੰਦਗੀਆਂ ਵੀ ਲੱਗ ਜਾਣ, ਸਾਡੀਆਂ ਸਾਰੀਆਂ ਜ਼ਬਾਨਾਂ ਵੀ ਲੱਗ ਜਾਣ, ਤੇ ਮੇਰੇ ਹਿਸਾਬ ਨਾਲ ਅਸੀਂ ਗੁਰੂ ਗੋਬਿੰਦ ਸਿੰਘ ਦੇ ਗੁਣ ਨਹੀਂ ਗਾ ਸਕਦੇ। ਗੁਰੂ ਮੇਰਾ ਬਹੁਤ ਸਮਰੱਥ ਹੈ। ਜੇ ਸਾਨੂੰ ਸਾਰਿਆਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸਿਫਤ ਦੇ ਵਿੱਚ ਇੱਕ ਇੱਕ ਸ਼ਬਦ ਕਹਿਣ ਦਾ ਮੌਕਾ ਮਿਲੇ, ਸਾਡੇ ਕੋਲ ਪੂਰਾ ਜ਼ੋਰ ਲਾ ਕੇ ਦਸ ਤੋਂ ਲੈ ਕੇ ਬਾਰਾਂ ਸ਼ਬਦ ਆ, ਮੁੜ ਕੇ ਸਾਡੇ ਸ਼ਬਦ ਖਤਮ ਹੋ ਜਾਣੇ ਆ। ਸਾਡੇ ਚੋਂ ਕੋਈ ਕਹਿ ਦੂ ਬਾਜਾਂ ਵਾਲਾ, ਕੋਈ ਕਹਿ ਦੂ ਤਾਜਾਂ ਵਾਲਾ, ਕੋਈ ਕਹਿ ਦੂ ਨੀਲੇ ਘੋੜੇ ਵਾਲਾ, ਕੋਈ ਕਹਿ ਦੂ ਪੁੱਤਰਾਂ ਦਾ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦਾ ਦਾਤਾ, ਅਨੰਦਪੁਰ ਦਾ ਵਾਸੀ। ਪਰ ਜ਼ੁਬਾਨ ਖਤਮ ਹੋ ਸਕਦੀ ਹੈ, ਸ਼ਬਦ ਖਤਮ ਹੋ ਸਕਦੇ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਤੇਰੀ ਵਡਿਆਈ ਖਤਮ ਨਹੀਂ ਹੋ ਸਕਦੀ। ਪੁੱਛੋ ਭਾਈ ਨੰਦ ਲਾਲ ਨੂੰ। ਭਾਈ ਨੰਦ ਲਾਲ ਨੇ ਜਿਹੜਾ ਗੰਜਨਾਮਾ ਲਿਖਿਆ, ਕਹਿੰਦੇ ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਏਜਦੀ ਮਨਜੂਰ ਗੁਰੂ ਗੋਬਿੰਦ ਸਿੰਘ, ਹਕਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜੇ ਨੂਰ ਗੁਰੂ ਗੋਬਿੰਦ ਸਿੰਘ, ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ, ਮੇਰੀ ਕਲਮ ਖਤਮ ਹੋ ਗਈ ਆ, ਪਰ ਤੇਰੀ ਸਿਫਤ ਨਹੀਂ ਖਤਮ ਹੋਈ।